ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਆ? ਸੋ ਅੱਜ ਦੋਸਤੋ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਸੀ ਨੀਲੀ ਰਾਵੀ ਦਾ, ਪਰ ਮੈਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਦੱਸ ਦੇਵਾਂ ਕਿ ਦੋਸਤੋ ਇਹ ਤਿੰਨੋਂ ਕੱਟੀਆਂ ਸੇਲ ਹੋ ਚੁੱਕੀਆਂ ਵਾ। ਬਾਕੀ ਦੋਸਤੋ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਕਿ ਚਲੋ ਤੁਹਾਨੂੰ ਇੱਕ ਸ਼ੌਂਕ ਕਰਾ ਦਈਏ ਨੀਲੀ ਰਾਵੀ ਦੇ ਨਾਲ, ਜਿਹੜੇ ਚਾਹਣ ਵਾਲੇ ਜਾਂ ਪਿਆਰ ਕਰਨ ਵਾਲੇ ਆ, ਤਾਂ ਜੋ ਕਿ ਪਰਖ ਹੋ ਸਕੇ, ਬੋਡੀ ਸਟਰਕਚਰ ਤੇ ਢਾਂਚਾ ਨੀਲੀ ਬਾਰੇ ਪਤਾ ਲੱਗ ਸਕੇ ਜਿਹੜੇ ਆਪਣੇ ਨਵੇਂ ਸਬਸਕ੍ਰਾਈਬਰ ਆ ਜਾਂ ਨਵੇਂ ਫੋਲੋਵਰ ਆ। ਸੋ ਦੋਸਤੋ ਕੱਟੀ ਬਿਲਕੁਲ ਜਾਇਜ਼ ਮਾਰਕਿੰਗ ਸੀ ਆ ਵੀ, ਚਾਰੇ ਪੈਰਾਂ ਤੇ ਸੁਪਰ ਨਿਸ਼ਾਨ ਵੀ ਸੀਗਾ ਤੇ ਫੇਸ ਇਹਦਾ ਬਹੁਤ ਹੀ ਚੰਗਾ ਤੇ ਇਹਦੀ ਅੱਖ ਬਿਲਕੁਲ ਦੋਨੋਂ ਦੇਖ ਸਕਦੇ ਆ, ਗੁਲਾਬੀ ਮਣਕਣੀ ਅੱਖ ਸੀਗੀ। ਸੋ ਉਮਰ ਇਹਦੀ ਦੋਸਤੋ ਕੋਈ 4-5 ਮਹੀਨੇ ਸੀ। ਇੱਧਰ ਟੇਢੇ ਕੱਦ ਦੀ ਕੱਟੀ ਸੀਗੀ ਜਾਇਜ਼ ਮਾਰਕਿੰਗ ਦੇ ਵਿੱਚ ਤੇ ਫੇਸ ਇਹਦਾ ਦੇਖ ਕੇ ਦੋਸਤੋ ਇੱਕ ਵਾਰੀ ਤਾਂ ਜਿਵੇਂ ਸਾਹ ਰੁਕਣ ਵਾਲੀ ਗੱਲ ਹੋ ਜਾਂਦੀ, ਇਹੋ ਜਿਹੀ ਇਹਦੇ ਵਿੱਚ ਕੁਦਰਤ, ਇਹ ਕੁਦਰਤ ਹੀ ਕਰਦੀ ਦੋਸਤੋ। ਤੇ ਇਹੋ ਜਿਹੀ ਬਿਊਟੀ ਸੀ। ਜਿਵੇਂ ਮੇਰਾ ਦਾਦਾ ਗੱਲ ਕਰਦਾ ਹੁੰਦਾ ਸੀ ਕਿ ਘੋੜੇ ਘਰ ਸੁਲਤਾਨਾਂ ਦੇ ਤੇ ਮੱਝਾਂ ਘਰ ਵਰਿਆਮਾਂ ਦੇ। ਜਿਹੜੇ ਘੋੜੇ ਸੁਲਤਾਨਾਂ ਰਾਜੇ ਮਹਾਰਾਜਿਆਂ ਦੇ ਘਰੇ ਹੁੰਦੇ ਸੀ ਦੋਸਤੋ, ਤੇ ਉਹੀ ਰੱਖਿਆ ਕਰਦੇ ਸੀ ਜ਼ਿਆਦਾਤਰ। ਤੇ ਜਿਹੜੇ ਵਰਿਆਮਾਂ ਦਾ ਜਿਹੜਾ ਮੇਨ ਮਕਸਦ, ਜਿਹੜੇ ਆਪਣੇ ਜ਼ਿਮੀਂਦਾਰ ਪਰਿਵਾਰ ਦੇ ਵਿੱਚ ਜਿਹੜੇ ਸ਼ਾਹੂਕਾਰ ਜਾਂ ਜਿਹੜੇ ਆਪਣੇ ਕਿਰਤੀ ਨਾਲ ਜੁੜੇ ਸੀ, ਧੰਦੇ ਨਾਲ ਲੋਕ, ਧੰਦੇ ਨਾਲ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜੇ ਸੀ, ਉਹਨਾਂ ਦੇ ਫਾਰਮ ਦੇ ਉੱਪਰ ਚੰਗਾ ਪਸ਼ੂ ਧਨ ਹੁੰਦਾ ਸੀ ਤੇ ਦੁੱਧ ਵਾਲੇ ਪਸ਼ੂ ਚੰਗੇ ਰੱਖੇ ਹੁੰਦੇ ਸੀ ਤੇ ਚੰਗਾ ਮਾਲ ਹੋਣ ਦੇ ਕਾਰਨ ਉਹ ਵੀ ਆਪਣੇ ਇੱਕ ਸਰਦਾਰ ਮੰਨੇ ਜਾਂਦੇ ਸੀ ਪਿੰਡ ਦੇ ਵਿੱਚ ਕਿ ਬਾਈ ਫਲਾਨੇ ਸਰਦਾਰਾਂ ਦੇ ਘਰੇ ਜਾਣਾ ਬਹੁਤ ਹੀ ਚੰਗਾ, ਮੰਨ ਲਓ ਰੁਤਬਾ ਵਾ। ਇਹ ਗੱਲਾਂ ਹੁੰਦੀਆਂ ਸੀ ਜਿਹੜੇ ਪਿਛੋਕੜ ਪੁਰਾਣੇ ਸਮੇਂ ਦੇ ਵਿੱਚ ਬੰਦੇ ਹੁੰਦੇ ਸੀ। ਤੇ ਇਸ ਕਰਕੇ ਹੁਣ ਆਪਾਂ ਇਸ ਧੰਦੇ ਨੂੰ ਛੱਡ ਚੁੱਕੇ ਆ, ਕਈ ਵੀਰ ਛੱਡੀ ਜਾਂਦੇ ਆ। ਤੇ ਮੈਂ ਗੱਲ ਇਹ ਕਰਨਾ ਕਿ ਜਿਹੜਾ ਕੋਈ ਦੁਕਾਨ ਤੇ ਜਾਂ ਸ਼ਾਪ ਤੇ ਕੋਈ ਵੀ ਕੰਮ ਕਰਦਾ, ਉਹਨੂੰ 7-8 ਹਜ਼ਾਰ ਰੁਪਈਆ ਮਿਲਦਾ ਹੋਊਗਾ ਮਹੀਨੇ ਦਾ। ਜੇ ਤੁਸੀਂ ਦੋ ਤਿੰਨ ਪਸ਼ੂ ਰੱਖੇ ਆ ਨਾ ਦੋਸਤੋ, ਤੁਹਾਨੂੰ 20,000 ਰੁਪਈਏ ਦੀ ਇਨਕਮ ਸੋਰਸ ਬਣ ਸਕਦਾ, ਪਰ ਤੁਸੀਂ ਆਪਦੇ ਮਾਈਂਡ ਨਾਲ ਚੱਲੋਗੇ ਤਾਂ। ਚੰਗਾ ਪਸ਼ੂ ਧਨ ਆਪਦੇ ਘਰੇ ਰੱਖ ਕੇ 2 ਘੰਟੇ ਸਵੇਰੇ, 2 ਘੰਟੇ ਸ਼ਾਮੀਂ ਕੰਮ ਕਰਨਾ ਦੋਸਤੋ, ਬਹੁਤਾ ਨਹੀਂ ਕੰਮ। 2 ਘੰਟੇ ਸਵੇਰੇ ਮੰਗਦੀਆਂ ਕਰਮਾਂ ਵਾਲੀਆਂ ਪਰੀਆਂ ਤੇ 2 ਘੰਟੇ ਸ਼ਾਮੀਂ। ਆਹ ਕੱਟੀ ਦਾ ਤੁਹਾਨੂੰ ਮੈਂ ਅਡਰ ਦਿਖਾਉਣਾ। ਇਹ ਬਾਈ ਨੂੰ ਆਪਾਂ ਕਹਿ ਕੇ ਦਿੱਤੀ ਆ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਮੇਲੇ ਜਿੱਥੇ ਮਰਜ਼ੀ ਖੜ੍ਹੀ ਕਰ ਦੀਂ ਕੱਟੀ, ਇਹਦੀ ਕੁਆਲਿਟੀ ਦੱਸੂਗੀ, ਇਹਦੀ ਬਰੀਕੀ ਦੱਸੂਗੀ ਕਿ ਇਹ ਕੀ ਚੀਜ਼ ਆ। ਬਾਪ ਵਾਲੇ ਪੱਖ ਤੋਂ ਬਹੁਤ ਨਜਾਇਜ਼ ਚੰਗੀ ਸੀ ਕੱਟੀ, ਆ ਵੀ ਬਹੁਤ ਚੰਗੀ ਸੀ ਕੱਟੀ। ਬਾਕੀ ਜਿਹੜਾ ਵੀ ਲੱਗਿਆ ਮਾਲਕ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮੇਰਾ ਮਕਸਦ ਇਹੀ ਸੀ ਕਿ ਜਿਹੜੇ ਮੇਰੇ ਭਰਾ ਜਿਹੜੇ ਜ਼ਮੀਨਾਂ ਵੇਚ-ਵੇਚ ਕੇ ਬਾਹਰ ਨੂੰ ਤੁਰੇ ਜਾਂਦੇ ਆ, ਉਹਨਾਂ ਅੱਗੇ ਰਿਕੁਐਸਟ ਕਰਦਾ ਕਿ ਯਾਰ ਇੱਥੇ ਵੀ ਬਹੁਤ ਕੁਛ ਆ, ਮੁੜ ਆਓ ਵਾਪਸ, ਨਾ ਜਾਓ ਆਪਦਾ ਘਰ ਉਜਾੜ ਕੇ, ਇੱਥੇ ਆਪਣੀ ਚੰਗੀ ਇਨਕਮ ਦਾ ਸੋਰਸ ਬਣਾ ਲਓ, ਚੰਗਾ ਡੇਅਰੀ ਤੇ ਚੰਗਾ ਪਸ਼ੂ ਧਨ ਰੱਖ ਲਓ, ਤਾਂ ਜੋ ਕਿ ਤੁਹਾਡਾ ਆਉਣ ਵਾਲਾ ਸਮਾਂ, ਤੁਹਾਡਾ ਭਵਿੱਖ ਵੀ ਵਧੀਆ ਬਣ ਜੇ। ਸੋ ਦੋਸਤੋ, ਇਹ ਸੀ ਨਗੀਨੇ ਬਾਰੇ, ਵਿਕ ਚੁੱਕੇ ਆ ਦੋਸਤੋ।
ਆਪਣੇ ਨਵੇਂ ਫਾਰਮ ਤੇ ਨਵੇਂ ਘਰ ਜਾਣ ਦੇ ਲਈ ਤਿਆਰੀ 'ਚ ਹੀ ਆ। ਸੋ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਵੀ ਜਿਹੜੀਆਂ ਯਾਦਾਂ ਰਹਿ ਜਾਂਦੀਆਂ, ਕੱਲ੍ਹ ਨੂੰ ਮੇਲਿਆਂ 'ਚ ਜਾਣਾ ਤੇ ਅਗਲਾ ਕਹਿ ਦਿੰਦਾ ਮੇਰੇ ਕੋਲੋਂ ਗਈ, ਮੇਰੀ ਆ, ਫਲਾਣਾ, ਤੇ ਇਸ ਕਰਕੇ ਕੈਮਰੇ 'ਚ ਕੈਦ ਕੀਤੀ ਆ ਵੀ ਤਾਂ ਜੋ ਕਿ ਕੱਲ੍ਹ ਨੂੰ ਇਹ ਇੱਕ ਯਾਦਗਾਰੀ ਰਹਿ ਜੇ। ਸੋ ਇਹ ਸੀ ਅੱਜ ਦੀ ਵੀਡੀਓ, ਕਿੱਦਾਂ ਲੱਗੀ ਜਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।